1300, 1400।
ਉਹ ਦੋ ਟਰੱਕ ਲੱਗੇ ਹੋਏ ਆ ਤੇ ਮੇਰਾ ਰੈਡੀ ਆ ਲੱਗਣ ਨੂੰ। ਕਿਵੇਂ ਬਰਨ ਆਊਟ ਕੀਤੇ ਹੋਏ ਇੱਥੇ ਮੁੰਡਿਆਂ ਨੇ। ਆਹ ਏਰੀਆ ਬਣਦਾ ਪਿਆ ਨਾ, ਆ ਕਿਵੇਂ ਟਾਇਰ ਹੀ ਟਾਇਰ ਪਏ। ਜੋਬ ਪਾਉਣ ਲੱਗੇ ਆ। ਇਹ ਜੋਬ ਵੀ ਕਾਫੀ ਵੱਡੀ ਆ। ਉਹ ਦੋ ਟਰੱਕ ਲੱਗੇ ਹੋਏ ਆ ਤੇ ਮੇਰਾ ਰੈਡੀ ਆ ਲੱਗਣ ਨੂੰ। ਤੁਹਾਨੂੰ ਦਿਖਾਉਣਾ ਮੈਂ ਜਾ ਕੇ। ਇੱਥੇ ਨਾ ਕੰਪਨੀ ਦੀ ਸਲੈਬ ਪਾਉਂਦੇ ਹੁੰਦੇ ਆ। ਆਹ ਜਿਵੇਂ ਆਹ ਥੱਲੇ ਨਹੀਂ ਪਈ ਸੀ ਸਾਹਮਣੇ ਕੰਪਨੀ ਦੇ ਅੱਗੇ ਕੰਕਰੀਟ, ਇਹ ਪਾਉਂਦੇ ਇੱਥੇ। ਤੁਹਾਨੂੰ ਦਿਖਾਉਣਾ ਮੈਂ ਗਾਂਹ ਜਾ ਕੇ। ਹੁਣ ਮੈਂ ਆਪਣਾ ਟਰੱਕ ਲਾਤਾ ਵਾ ਤੇ ਆਹ ਪੰਪ ਲੱਗਿਆ ਹੋਇਆ, ਉਹ ਸਾਹਮਣੇ ਪਰੇ ਆ। ਤਾਂ ਸਾਰੇ ਪਾਉਣੀ ਇਹਨਾਂ ਨੇ ਇਹ। ਆਹ ਨਾਲ ਦੀ ਇਹਨਾਂ ਨੇ ਪਹਿਲਾਂ ਪਾਤੀ ਆ ਕੱਲ੍ਹ ਪਰਸੋਂ। ਉਹ ਮੁੰਡਾ ਪਾਉਂਦਾ।
ਆਹ ਤੇ ਸਰੀਆ ਵੇਖੋ ਵੀ ਕਿੰਨਾ ਜ਼ਿਆਦਾ ਪਾਇਆ ਹੋਇਆ ਵਾ ਸਲੈਬ ਦੇ ਵਿੱਚ। ਇਹ ਪਾਉਣ ਦਾ ਮਤਲਬ ਇਹੀ ਆ, ਇਹ ਕੰਪਨੀ ਵਿੱਚ ਨਾ ਟਰੱਕ ਕਾਫੀ ਆਉਣੇ ਆ, ਬੀ ਡਬਲ ਸੈਮੀ ਵਗੈਰਾ। ਤੇ ਆਹ ਤੁਸੀਂ ਬੰਦੇ ਵੇਖੋ ਵੀ ਕਿੰਨੇ ਲੱਗੇ ਹੋਏ ਆ, ਥਾੜ ਥਾੜ ਕੰਮ ਕਰਨ ਦੇ ਆ। ਤੇ ਆ ਜਿਹੜਾ ਨਾਲ ਪੀਲਾ ਫੱਟਾ ਨੀ ਲੱਗਿਆ ਹੋਊਗਾ, ਤੁਹਾਨੂੰ ਦਿਖਾਉਣਾ ਮੈਂ। ਇੰਨੀ ਉੱਚੀ ਉੱਚੀ ਇਹਨਾਂ ਨੇ ਕੰਕਰੀਟ ਪਾਉਣੀ ਇੱਥੇ, ਵੇਖ ਲਓ ਹੁਣ ਕਿੰਨੀ ਮਜ਼ਬੂਤੀ ਆਊਗੀ।
ਆਹ ਸਾਡੀ ਕੰਪਨੀ ਦਾ ਨਾ ਡਾਕਟ ਹੁੰਦਾ ਵਾ ਤੇ ਆਹ ਜਿਵੇਂ ਐਡਰੈਸ ਤੇ ਮੈਂ ਲੈ ਕੇ ਜਾਣੀ ਹੁਣ, 40 ਲਿੰਡ ਸਟਰੀਟ, ਸਟ੍ਰੈਥਮੋਰ। ਆਹ ਬੰਦੇ ਨੇ ਮੰਗਾਈ ਆ। ਤੇ ਆਹ ਕੰਕਰੀਟ ਦਾ ਕੋਡ ਹੁੰਦਾ ਵਾ ਵੀ ਕਿੰਨੀ ਕੰਕਰੀਟ ਮੋਟੀ ਮੰਗਾਈ ਉਹਨੇ। ਜਿਵੇਂ ਆਹ ਸਟੋਨ ਬਣਾਏ ਆ 14 mm ਵਿੱਚ। ਆਹ ਕੰਕਰੀਟ ਦਾ ਕੈਮੀਕਲ ਵਗੈਰਾ ਚ ਹੁੰਦੇ ਆ ਪ੍ਰੋਡਕਟ ਕੋਡ। ਆਹ 7 ਮੀਟਰ ਲੋਡ ਹੁਣ ਮੈਂ ਲੈ ਕੇ ਚੱਲਿਆ, ਮੇਰੇ ਟਰੱਕ 'ਚ 7 ਪੈਂਦਾ ਵਾ, ਮੈਂ 7.2 ਪੈ ਜਾਂਦਾ ਵਾ। ਆਹ ਪ੍ਰੋਗਰੈਸਿਵ ਮੀਨਸ ਕਿ ਉੱਥੇ ਕੰਕਰੀਟ ਕਿੰਨੀ ਪਹੁੰਚਣੀ ਆ, ਆਹ ਜਿੰਨੀ ਉਹਨੇ ਆਰਡਰ ਕੀਤੀ ਆ। ਜੇ ਇੱਥੇ 50 ਮੀਟਰ ਹੁੰਦੀ ਤੇ ਮੀਨਸ ਕਿ ਮੇਰਾ ਟਰੱਕ ਪਹਿਲਾਂ ਸੀਗਾ, ਪਹਿਲੇ ਹੀ ਉੱਥੇ ਚੱਲਿਆ ਵਾ ਤੇ ਮੀਨਸ ਕਿ ਹਜੇ 43 ਮੀਟਰ ਹੋਰ ਜਾਣੀ ਸੀ ਉੱਥੇ।
ਤੇ ਜੇ ਮੇਰਾ ਲੋਡ ਹੁੰਦਾ 30 ਮੀਟਰ, ਇੱਥੇ ਵੀ 30 ਆਣਾ ਸੀਗਾ, ਇੱਥੇ 50 ਆਣਾ ਸੀਗਾ, ਵੀ 20 ਮੀਟਰ ਹੋਰ ਜਾਣੀ ਹੈ। ਆ ਸਲਮ ਆ ਉੱਥੇ, ਕਿ ਸਲਮ ਉੱਥੇ, ਸਲਮ ਦਾ ਮਤਲਬ ਹੁੰਦਾ ਵਾ ਵੀ ਪਾਣੀ ਆਪਾਂ ਕੰਕਰੀਟ 'ਚ ਕਿੰਨਾ ਪਾਉਣਾ ਵਾ, ਕਿੰਨੀ ਕੁ ਤਰਲੀ ਕੰਕਰੀਟ ਚਾਹੀਦੀ ਆ। ਤੇ ਆਹ ਚੱਲ ਮੇਰਾ ਨਾਮ ਲਿਖਿਆ ਹੋਇਆ ਵਾ। ਆਹ ਜਿਹੜੇ ਪੈਸੇ ਫੜਨੇ ਮੈਂ ਕੈਸ਼, ਇੱਥੋਂ ਕੈਸ਼ ਫੜਦਾ ਆਪਾਂ। ਮੀਨਸ ਕਿ ਉੱਥੇ ਅੱਜ ਟਰੱਕ ਇੱਕੋ ਹੀ ਪੈਣਾ ਵਾ 7 ਮੀਟਰ ਵਾਲਾ। ਬਾਕੀ ਤੁਹਾਨੂੰ ਮੈਂ ਜੌਬ ਦਿਖਾਉਣਾ ਉੱਥੇ ਆ ਕੇ ਕਿਵੇਂ ਦੀ ਹੁੰਦੀ ਆ।
ਹੁਣ ਮੇਰੇ 7 ਮੀਟਰ ਟਰੱਕ ਨਾਲ ਇਹ ਦੋਵੇਂ ਡਰਾਈਵੇ ਪੈ ਜਾਣੇ ਆ ਤੇ ਇਹ ਬੰਦੇ ਮੇਰੇ ਤੋਂ ਨਾ ਕੰਕਰੀਟ ਬਾਅਦ 'ਚ ਵੀ ਮੰਗਵਾਉਣਗੇ ਤੇ ਫਿਰ ਇਹਨਾਂ ਨੇ ਦੁਬਾਰਾ ਡਰਾਈਵੇ ਹੀ ਪਾਉਣੇ ਆ। ਉਹ ਵੀ ਦੇਖਿਓ ਤੁਸੀਂ ਅੱਗੇ ਵੀਡੀਓ ਦੇ ਵਿੱਚ। 6 ਕੁ ਮੀਟਰ ਮੈਂ ਵੀ ਮੰਗਵਾਉਂਦੇ ਹੁੰਦੇ ਆ।
ਉਹ ਵੀ ਕੈਸ਼ ਆਪਾਂ ਲੈ ਲਿਆ ਸੀ, 1500 ਲੈ ਲਿਆ ਸੀ ਆਪਾਂ। 100, 200, 300, 400, 500, 600, 700, 800, 900, 1000, 1100, 1200, 1300, 1400 ਤੇ 1500। ਤੇ ਬਣਦਾ ਸੀਗਾ ਆਪਣਾ 1540। 1500 ਪਾਤਾ ਵਾ ਤੇ 40 ਡਾਲਰ ਲੈ ਕੇ ਆਊਗਾ ਅਗਲਾ ਟਰੱਕ। ਅੱਜ ਦੀ ਜੌਬ ਸੀ ਆਪਣੀ। ਹੁਣ ਜੋਬ ਮੈਨੂੰ ਫੇਰ ਉਹੀ ਮੁੰਡੇ ਦੀ ਮਿਲ ਗਈ ਆ, ਪਰ ਹੁਣ ਐਡਰੈਸ ਥੋੜ੍ਹਾ ਡਿਫਰੈਂਟ ਆ। ਤੇ ਹੁਣ ਮੈਂ 6 ਮੀਟਰ ਲੈ ਕੇ ਆਇਆ ਵਾਂ ਤੇ ਇਹ ਵੀ ਕੈਸ਼ ਜੋਬ ਹੀ ਆ, ਪਰ ਇਹਦੇ ਵਿੱਚ 320 ਆ। ਮੈਂ ਆਪਣੇ ਮੇਰੇ 40 ਬਣਦੇ ਸੀ ਤੇ ਇਹਨੇ ਇੱਕ ਹੋਰ ਮੁੰਡੇ ਨੂੰ ਵੀ 6 ਡਾਲਰ ਦਿੱਤੇ ਨਹੀਂ ਹੈਗੇ। ਤੇ ਫਿਰ ਮੈਂ ਹੁਣ ਲੈ ਕੇ ਜਾਊਂਗਾ 50 ਡਾਲਰ ਐਕਸਟਰਾ ਪਿਛਲੀ ਜੋਬ ਦੇ। ਇਹਦੇ ਆਪਣੇ ਪੈਸੇ ਬਣਦੇ ਸੀ 1370, 50 ਪਿਛਲੇ ਸੀਗੇ, ਇਹਨੇ ਆਪਾਂ ਨੂੰ 1400 ਦੇ ਦਿੱਤਾ। 100, 200, 300, 400, 500, 600, 700, 800, 900, 1000, 1100, 1200, 1300 ਤੇ 1400 ਵਾਲਾ। ਤੇ ਇੱਕ ਮੈਂ ਤੁਹਾਨੂੰ ਗੱਲ ਹੋਰ ਕਹਿਣੀ ਸੀਗੀ। ਹੁਣ ਇਹਦੇ ਵਿੱਚ ਨਾਲ ਮੈਂ ਪਾਤਾ ਵੇਟਿੰਗ ਟਾਈਮ ਵਿੱਚ। ਮੈਂ 12 ਵਜੇ ਆਇਆ ਸੀਗਾ ਤੇ ਮੈਂ 12:57 ਤੇ ਮੈਂ ਕੰਮ ਫਿਨਿਸ਼ ਕੀਤਾ ਇੱਥੇ। ਤੇ $2.5 ਹੈਗੇ ਆ ਪਰ ਮਿੰਟ ਦੇ, ਜੇ ਮੈਂ 35 ਮਿੰਟ ਤੋਂ ਵੱਧ ਇੱਥੇ ਰਿਹਾ ਵਾਂ। ਮੀਨਸ ਕਿ ਇੱਥੇ ਮੈਂ ਜਿਵੇਂ ਮੈਂ ਹੁਣ ਇੱਥੇ 12 ਵਜੇ ਆਇਆ, ਮੈਂ 12:57 ਤੇ ਫਿਨਿਸ਼ ਕੀਤਾ ਹਨਾ, ਤੇ ਇੱਥੇ ਲਿਖਿਆ ਹੋਇਆ ਵਾ waiting time charged after 35 minute $2.5 per minute, ਵੀ 35 ਮਿੰਟ ਤੋਂ ਜਿੰਨੇ ਵੀ ਮਿੰਟ ਉੱਪਰ ਲੱਗੇ ਆ ਉਹਦੇ ਇਹਨਾਂ ਨੂੰ $2.5 ਚਾਰਜ ਪੈਣਾ ਵਾ ਪਰ ਮਿੰਟ ਦਾ। ਮੀਨਸ ਕਿ 22-23 ਮਿੰਟਾਂ ਦਾ $2.5 ਪਰ ਮਿੰਟ ਦਾ ਪੈਣਾ ਇਹਨਾਂ ਨੂੰ। ਉਹ ਬਾਅਦ ਚੋਂ ਇਹਨਾਂ ਦੇ ਕਾਰਡ ਤੋਂ ਲੈਣਗੇ ਪੈਸੇ ਉਹ। ਤੇ ਹੁਣ ਮੈਂ ਵੀ ਜੋਬ ਫਿਨਿਸ਼ ਕਰਤੀ ਆ, ਤੁਹਾਨੂੰ ਮੈਂ ਜੋਬ ਜਾਂਦੇ ਦਿਖਾ ਦਿੰਦਾ ਵਾਂ। ਮੇਰੇ ਤੇ ਪਤਾ ਵੀ 1400 ਮਿਲ ਗਏ ਆ। ਤੇ ਇੱਕ ਗੱਲ ਹੋਰ, ਇੱਥੇ ਜਿਵੇਂ ਮੈਂ ਸਾਈਡ ਤੇ ਪਾਣੀ ਪਾਇਆ ਕਿ ਨਹੀਂ ਕੰਕਰੀਟ ਦੇ ਵਿੱਚ, ਮੈਂ ਬਿਲਕੁਲ ਪਾਣੀ ਨਹੀਂ ਪਾਇਆ ਹੈਗਾ, ਇਸ ਕੀ ਕੰਕਰੀਟ ਮੈਂ ਵਧੀਆ ਲੈ ਕੇ ਆਇਆ ਸੀਗਾ। ਤੇ ਆਹ ਆਪਣਾ ਅੱਜ ਦਾ ਡੋਕਟ ਸੀਗਾ। ਹੁਣ ਮੈਂ ਵੀ ਜਾਂਦੇ ਨੂੰ ਕੰਮ ਸ਼ਾਇਦ ਫਿਨਿਸ਼ ਹੋ ਜਾਏ। ਚਲੋ ਮਿਲਦੇ ਆ ਜੀ। ਸਾਹਮਣੇ ਵਾਲੀ ਜੋਬ ਨਹੀਂ ਪਾ ਕੇ ਗਿਆ ਮੈਂ। ਆਹ ਜੋਬ ਨਹੀਂ ਮੈਂ ਪਾ ਕੇ ਚੱਲਿਆ ਵਾਂ। ਆਹ ਜੋਬ ਸੀ ਸਵੇਰ ਦੇ ਨਾਲ ਦੀ ਆ। ਨਹੀਂ ਆ ਮਿਕਲ ਨੂੰ ਜਾਣੀ ਆ। ਆਹ ਬੰਦੇ ਦਾ ਨਾਮ ਆ। 7 ਮੀਟਰ ਮੈਂ ਲੈ ਕੇ ਚੱਲਿਆ ਤੇ ਮੇਰੀ ਉੱਥੇ ਮਿਲਾ ਕੇ ਹੋ ਜਾਣੀ ਆ 13 ਮੀਟਰ, ਪੂਰੀ ਜਾਣੀ ਆ 50 ਮੀਟਰ, ਸਲਮ 80 ਆ। ਤੇ ਆਹ ਉੱਤੋਂ ਹੁਣ ਤੱਕ ਕੈਸ਼ ਬਣਨਾ ਉਹਦੇ ਕੋਲ 2545। ਇਹ ਵੀ ਤੁਹਾਨੂੰ ਮੈਂ ਜੋਬ ਦਿਖਾਉਣਾ। ਇਹ ਜੋਬ ਪੰਪ ਵਾਲੀ ਆ, ਉੱਥੇ ਵੀ ਟਰੱਕ ਲੱਗਿਆ ਹੋਣਾ। ਉਹ ਸਲੈਬ ਇੱਥੇ ਪੈਂਦੀ ਆ, ਉਹ ਲੱਗੇ ਪੰਪ, ਉਹ ਸਾਡਾ ਟਰੱਕ ਹੀ ਆ। ਹੁਣ ਆਹ ਟਰੱਕ ਦੇਖੋ ਪਿੱਛੇ ਨੂੰ ਘੁੰਮਣ ਦਿਆ ਵਾ, ਇਹਨੂੰ ਕਹਿੰਦੇ ਆ ਬੂਮ ਪੰਪ। ਇਹ 'ਚ ਕੰਕਰੀਟ ਜਾਂਦੀ ਆ ਵਿੱਚੋਂ, ਉਹ ਸ਼ੂਟ ਦੇ ਵਿੱਚ ਜਾ ਰਹੀ ਆ ਨਾ ਵਿੱਚੋਂ। ਇਹ ਆਹ ਦੇਖੋ ਇੱਧਰੋਂ ਕੰਕਰੀਟ ਜਾ ਰਹੀ ਆ ਤੇ ਉਹਦੇ ਨਾਲ ਪੈਪ ਲੱਗੇ ਹੋਏ ਉੱਪਰੋਂ, ਉਹ ਜਿੱਥੇ ਪਾਉਣੀ ਆ ਉੱਥੇ ਸਿੱਟੀ ਜਾਂਦੇ ਆ। ਇਹਦੇ ਨਾਲ ਕੰਮ ਬਹੁਤ ਈਜ਼ੀ ਹੋ ਗਿਆ ਇੱਥੇ। ਆਹ ਸਾਰੀ ਏਰੀਆ ਜਿੱਥੇ ਫੈਕਟਰੀਆਂ ਬਣੀਆਂ ਵੱਡੀਆਂ ਵੱਡੀਆਂ। ਤੁਹਾਨੂੰ ਮੈਂ ਪਿੱਛੇ ਨਾ ਸਲੈਬ ਪਈ ਹੋਈ ਦਿਖਾਊਂਗਾ ਵੀ ਕਿੱਦਾਂ ਦੀ ਸਲੈਬ ਹੁੰਦੀ ਆ ਉਹ।
ਇੱਥੇ ਵੀ ਅੱਜ ਨੀਹਾਂ ਭਰਨਗੇ। ਨੀਹਾਂ ਭਰ ਕੇ ਤੇ ਫੇਰ ਇੱਥੇ ਆ ਸਾਰੇ ਜਗ੍ਹਾ ਤੇ ਸਲੈਬ ਪਊਗੀ ਪੱਥਰ ਦੀ। ਜਿਵੇਂ ਸਾਹਮਣੇ ਕੰਪਨੀ ਬਣੀ ਹੋਈ ਹੈ ਨਾ, ਉਦੋਂ ਦੇ ਨੀਚੇ ਬਣੂਗੀ ਸਲੈਬ ਪਾ ਕੇ। ਇਹ ਉੱਥੇ ਮੈਂ ਨੀਹਾਂ ਨਹੀਂ ਪਾ ਕੇ ਆਇਆ ਨਾ, ਆਹ ਨੀਹਾਂ ਤੋਂ ਬਾਅਦ ਦੇ ਉੱਤੇ ਇਦਾਂ ਦੀ ਕੰਕਰੀਟ ਪੈਣੀ ਉੱਤੇ, ਇਹਨੂੰ ਕਹਿੰਦੇ ਸਲੈਬ। ਦੇਖ ਲਓ ਕਿੰਨੀ ਮੋਟੀ ਮੋਟੀ ਪਾਈ ਹੋਈ ਇਹਨਾਂ ਨੇ। ਵੇਖ ਲਓ ਸਲੈਬ ਪੈ ਕੇ ਨਾ, ਆਹ ਦੇਖੋ ਇੱਥੇ ਸਲੈਬ ਪਈ ਹੋਈ ਆ, ਉੱਪਰ ਇੱਦਾਂ ਕੰਧਾਂ ਖੜੀਆਂ ਕਰ ਦੇਣੀਆਂ ਇਹਨਾਂ ਨੇ ਤੇ ਮਿੰਟ 'ਚ ਫੈਕਟਰੀ ਬਣ ਜਾਂਦੀ ਆ। ਇਹ ਪਾ ਕੇ ਉੱਤੇ ਇਹਨਾਂ ਨੇ ਛੱਤ ਪਾ ਦੇਣੀ ਆ ਲੋਹੇ ਦੀ। ਕਿਵੇਂ ਬਰਨ ਆਊਟ ਕੀਤੇ ਹੋਏ ਇੱਥੇ ਮੁੰਡਿਆਂ ਨੇ। ਆਹ ਏਰੀਆ ਬਣਦਾ ਪਿਆ ਨਾ, ਆ ਕਿਵੇਂ ਟਾਇਰ ਹੀ ਟਾਇਰ ਪਏ ਤੇ ਟਾਇਰ ਹੀ ਟਾਇਰ ਪਏ ਹੋਏ ਆ। ਆਹ ਦੇਖੋ ਥੱਲੇ ਆ ਸਾਰੇ ਟਾਇਰ ਦੇ ਨਿਸ਼ਾਨ ਆ। ਆਹ ਦੇਖੋ, ਆਹ ਸਾਰੇ ਏਰੀਆ ਇੱਧਰ ਬਣ ਰਿਹਾ ਸੀ। ਆਹ ਦੇਖੋ ਇੱਥੇ ਵੀ ਥੱਲੇ ਸਲੈਬ ਪਈ ਹੋਈ ਆ। ਆਹ ਸਾਹਮਣੇ ਨਾ ਇੱਧਰ ਕੰਧਾਂ ਖੜੀਆਂ ਹੋ ਰਹੀਆਂ ਹੁਣ ਥੋੜ੍ਹੀਆਂ ਥੋੜ੍ਹੀਆਂ ਨਾ। ਇਹ ਕੰਮ ਸਾਡਾ ਮੀਨਸ ਕਿ ਸਾਡਾ ਕੰਮ ਜ਼ਿਆਦਾ ਕੰਕਰੀਟ ਦਾ ਹੀ ਆ। ਅੱਜ ਜਿਵੇਂ ਆਹ ਵਾਲੀ ਫੈਕਟਰੀ ਬਣੀਆਂ ਹੋਈਆਂ ਨਾ, ਇੱਧਰ ਦੀ ਫੈਕਟਰੀ ਬਣ ਜਾਣਾ ਉਹਨੇ। ਅੱਗੇ ਫੇਰ ਦੇਖੋ ਇਹਦੇ ਵੀ ਇਹ ਪੈਣੀ ਆ ਕੰਕਰੀਟ ਅੱਗੇ ਫੁੱਟਪਾਥ ਤੇ। ਆਹ ਗੱਡੀ ਆ ਉਹ ਡਰਿਫਟਿੰਗ ਵਾਲੀ ਜਿਹੜੀ ਕੀਤੀ ਡਰਿਫਟਿੰਗ। ਕਿਵੇਂ ਰੋਡ ਦੇਖੋ, ਰੋਡ ਦੇਖੋ ਇਹਨੇ ਕਾਲਾ ਕੀਤਾ ਹੋਇਆ।
ਇੱਕ ਸਲੈਬ ਦੇ ਵੱਲੋਂ ਵੀ ਇੰਨੇ ਜ਼ਿਆਦਾ ਡਾਕਟ ਹੋ ਜਾਂਦੇ ਆ ਜਦੋਂ ਅਸੀਂ 100-150 ਮੀਟਰ ਕੰਕਰੀਟ ਪਾਉਂਦੇ ਆ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਫਿਨਿਸ਼ ਕਰਦੇ ਹਾਂ। ਮੇਰੇ ਚੈਨਲ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਸਬਸਕ੍ਰਾਈਬ ਕਰਿਓ ਜੀ। ਮਿਲਦੇ ਅਗਲੀ ਵੀਡੀਓ 'ਚ।